ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਪੰਥ ਨੂੰ ਤੇ ਪੰਜਾਬੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਡੇਰਾ ਬਾਬਾ ਨਾਨਕ ਤੋਂ ਦਸ ਕਿਲੋਮੀਟਰ ਪਹਿਲਾਂ, ਜਿੱਥੇ ਕਿ ਰਾਹਤ ਵਾਸਤੇ ਕੋਈ ਵੀ ਅਜੇ ਜਥੇਬੰਦੀ ਨਹੀਂ ਪਹੁੰਚ ਸਕੀ, ਉੱਥੇ ਅੱਜ ਕੈਂਪ ਸ਼ੁਰੂ ਕੀਤਾ ਜਾ ਰਿਹਾ ਵਾ ਤੇ ਕਲਾਨੌਰ ਤੋਂ ਸੱਤ ਕਿਲੋਮੀਟਰ ਅੱਗੇ। ਇਸ ਕੈਂਪ ਦੀ ਲੋਕੇਸ਼ਨ ਤੁਹਾਨੂੰ ਹਰ ਨੂੰ ਹਰ ਸਾਰੇ ਸੋਸ਼ਲ ਮੀਡੀਆ ਤੇ ਪਾ ਦਿੱਤੀ ਜਾਏਗੀ। ਇੱਧਰ ਪਿੰਡ ਪੈਂਦੇ ਨੇ ਖਾਸ ਕਰਕੇ ਬਰਿਆਰ, ਰਸੀਂਕਾ ਤੱਲਾ, ਸ਼ਾਮਪੁਰਾ, ਤਲਵੰਡੀ, ਤਰਪੱਲਾ, ਨਵੀਂ ਨਗਰ, ਖੁਸ਼ਹਾਲਪੁਰ, ਦੁਬੁਰਜੀ। ਇਹ ਤੋਂ ਇਲਾਵਾ ਪੱਚੀ ਤੀਹ ਪਿੰਡ ਹੋਰ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਅਜੇ ਵੀ ਦਸ ਦਸ ਫੁੱਟ ਪਾਣੀ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਅਜੇ ਪਿੰਡਾਂ 'ਚ ਰੈਸਕਿਊ ਹੋਣ ਵਾਲਾ ਵਾ। ਬੇੜੀਆਂ ਦੀ ਵੀ ਬਹੁਤ ਵੱਡੀ ਕਮੀ ਆ ਤੇ ਖਾਸ ਕਰਕੇ ਇੱਥੇ ਕਮੀ ਹੈਗੀ ਆ ਪਸ਼ੂਆਂ ਦੇ ਅਚਾਰ ਦੀ, ਜਿਹੜਾ ਪੈਕਿੰਗ ਅਚਾਰ ਆਉਂਦਾ ਵਾ। ਇੱਥੇ ਇੱਕ ਹੋਰ ਕਮੀ ਹੈਗੀ ਸੁੱਕੇ ਦੁੱਧ ਦੀ, ਇੱਕ ਇੱਥੇ ਕਮੀ ਹੈਗੀ ਪਾਣੀ ਦੀ ਤੇ ਤੀਜੀ ਚੌਥੀ ਕਮੀ ਹੈਗੀ ਇੱਥੇ ਚੋਕਰ ਦੀ। ਇਹ ਚਾਰ ਜਿਹੜਾ ਵਾ ਹੈਗੀਆਂ ਵਾ ਚੀਜ਼ਾਂ, ਚਾਰ ਵਸਤੂਆਂ ਲੈ ਕੇ ਇੱਥੇ ਵੱਧ ਤੋਂ ਵੱਧ ਪਹੁੰਚੋ। ਡੇਰਾ ਬਾਬਾ ਨਾਨਕ ਤੋਂ ਦਸ ਕਿਲੋਮੀਟਰ ਪਹਿਲਾਂ ਤੇ ਬਟਾਲਾ ਕਲਾਨੌਰ ਤੋਂ ਸੱਤ ਕਿਲੋਮੀਟਰ ਅੱਗੇ। ਪਿੰਡ ਮੈਂ ਦੱਸਦੇ ਆ, ਪਿੰਡ ਦਾ ਨਾਂ ਪੈਂਦਾ ਜਿੱਥੇ ਕੈਂਪ ਲਾਉਣ ਲੱਗੇ ਆ, ਗਵਾਰ ਡੇਢ ਫਤੂਪੁਰ। ਇਹਦੀ ਲੋਕੇਸ਼ਨ ਵੀ ਤੁਹਾਨੂੰ ਪਹੁੰਚ ਜੂਗੀ। ਮੈਂ ਤੁਹਾਨੂੰ ਦਿਖਾਉਣਾ ਕਿ ਕਿੰਨਾ ਕਿੰਨਾ ਪਾਣੀ ਆ। ਇਹ ਜਿਹੜੇ ਕਮਰੇ ਹੈਗੇ ਬੰਬੀਆਂ ਵਾਲੇ, ਕੱਲ ਇਹਨਾਂ ਦੇ ਉੱਪਰ ਦੀ ਪਾਣੀ ਲੰਘ ਰਿਹਾ ਸੀਗਾ ਤੇ ਹੁਣ ਉਹ ਪਿੱਛੇ ਮੈਂ ਆਪਣੇ ਵੀਰ ਨੂੰ ਕਹੂੰਗਾ, ਕੈਮਰਾਮੈਨ ਨੂੰ, ਕਿ ਪਿੱਛੇ ਆਣ ਕੇ ਦਿਖਾਓ ਕਿ ਕਿੰਨਾ ਪਾਣੀ ਪਿੱਛੇ ਤੱਕ ਅਜੇ ਜਿਹੜੇ ਬੰਬੀਆਂ ਵਾਲੇ ਕਮਰੇ ਉਹ ਦੇਖੋ ਡੁੱਬੇ ਹੈਗੇ ਪਿੱਛੇ। ਉਹ ਅੱਗੇ ਪਿੰਡ ਕਿਹੜਾ ਪੈਂਦਾ ਸਾਹਮਣੇ? ਰਸੀਂਕਾ ਤੱਲਾ ਪਿੰਡ ਹੈਗਾ। ਵੇਖੋ ਅੱਧਾ ਅੱਧਾ ਪਿੰਡ ਅਜੇ ਡੁੱਬਿਆ ਹੈਗਾ, ਪਿੰਡ ਅੱਧਾ ਅੱਧਾ ਡੁੱਬਿਆ ਹੈਗਾ।
ਆਹ ਕੋਠੇ ਸਾਰੇ ਦਿਖਾ ਦਿਓ, ਆਹ ਡੁੱਬੇ ਆ ਸਾਰੇ।
ਪੂਰੇ ਘਰ ਜਿਹੜੇ ਆ ਜਿਹੜੇ ਉਹ ਅੱਠ ਅੱਠ ਦਸ ਦਸ ਪਾਣੀ ਘਰਾਂ 'ਚ ਹੈਗਾ। ਇੱਥੇ ਖਾਸ ਕਰਕੇ ਆਪਾਂ ਨੂੰ ਲੋੜ ਆ ਤੇ ਅਕਾਲੀ ਦਲ ਵਾਰਸ ਪੰਜਾਬ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਵੱਲੋਂ, ਉਧਰੋਂ ਕਰ ਲਓ ਮੂੰਹ, ਅਕਾਲੀ ਦਲ ਵਾਰਸ ਪੰਜਾਬ ਵੱਲੋਂ ਸਮੁੱਚੇ ਪੰਥ ਨੂੰ, ਪੰਥ ਦਰਦੀਆਂ ਨੂੰ, ਪੰਜਾਬੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਬੇਨਤੀ ਆ ਕਿ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ, ਸਾਨੂੰ ਪੈਸੇ ਦੀ ਲੋੜ ਨਹੀਂ ਆ।
ਜੈਕਟਾਂ ਦੀ ਬੈਗ
ਆ ਚਾਰ ਵਸਤੂਆਂ ਚਾਹੀਦੀਆਂ: ਪਸ਼ੂਆਂ ਦਾ ਅਚਾਰ, ਸੁੱਕਾ ਦੁੱਧ, ਪਾਣੀ, ਬੋਤਲਾਂ ਤੇ ਚੋਕਰ। ਇਹਨਾਂ ਚੋਂ ਵਸਤੂਆਂ ਦਾ ਪ੍ਰਬੰਧ ਕਰੋ ਤੇ ਤੁਹਾਡੇ ਬਹੁਤ ਹੀ ਧੰਨਵਾਦੀ ਹੋਵਾਂਗੇ। ਅਗਲੀ ਵੀਡੀਓ 'ਚ ਤੁਹਾਨੂੰ ਮੌਕੇ ਦੀ ਸਥਾਨ ਦੀ ਲੋਕੇਸ਼ਨ ਵਗੈਰਾ ਅਸੀਂ ਪੋਸਟਰ ਤੇ ਲਾ ਕੇ ਸ਼ੇਅਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।